ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਅੰਗਰੇਜ਼ ਸਿੰਘ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਪੰਤਾਲੀ ਤੀਹ ਦੋ ਸੌ ਬਿਆਲੀ।
ਠੀਕ ਆ ਜੀ। ਬਾਈ ਦੇ ਤਿੰਨ ਐਨੀਮਲ ਸੇਲ ਆ, ਇੱਕ ਤੋਕੜ ਆ ਤੇ ਦੋ ਗੱਬਣ ਆ ਜੀ। ਮੱਝ ਤੋਂ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਚੌਥੇ ਸੂਏ ਸੂਣਾ ਮੱਝ ਨੇ ਤੇ ਇੱਕ ਹਫਤਾ ਬਾਕੀ ਇਹਦਾ।
ਠੀਕ ਆ। ਕਿੰਨੇ ਟਾਈਮ ਦੀ ਕੱਚੀ ਆ ਜੀ? ਤੇ ਪਿਛਲੇ ਸੂਏ ਬਾਈ ਦੁੱਧ ਦਾ ਕੀ ਰਿਕਾਰਡ ਹੈ?
ਇਹਦਾ ਵੀਰੇ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਚੋਇਆ ਹੋਇਆ।
ਆਪਾਂ ਚੋਇਆ ਜੀ। ਠੀਕ ਆ ਜੀ। ਤੇ ਸੀਮਨ ਵਗੈਰਾ ਦਾ ਕਿਹੜਾ ਭਰਾ ਪਤਾ?
ਸੀਮਨ ਵੀਰਾ ਉਹਦਾ ਨਹੀਂ ਆਪਾਂ ਨੂੰ ਪਤਾ ਗਾ, ਉਹ ਡਾਕਟਰ ਦਾ ਆਪਾਂ ਨੰਬਰ ਦੇ ਦਿਆਂਗੇ ਤੇ ਉਹ ਤੋਂ ਪਤਾ ਕਰ ਸਕਦਾ।
ਠੀਕ ਆ ਜੀ। ਠੀਕ ਆ, ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਏ ਚੌਥੇ ਸੂਏ ਸੂਣਾ ਜੀ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ ਡੇਟ ਮੁਤਾਬਕ। ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਕਿ ਯਾਰ ਪਹਿਲਾਂ ਵੀ ਸੂ ਪੈਂਦਾ ਗਾ। ਹਾਈਟ ਤੇ ਕੱਦ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਮੱਝ ਆ। ਚੌਥੇ ਸੂਏ ਸੂਣਾ ਜੀ ਮੱਝ ਨੇ। ਪਿਛਲੇ ਸੂਏ ਬਾਈ ਕਹਿੰਦਾ ਸੋਲਾਂ ਕਿਲੋ ਨੈਟ ਕੰਡੇ ਵਾਲਾ ਚੋਇਆ ਹੋਇਆ ਏ। ਚੌੜਾ ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ, ਉੱਚੇ ਲੰਮੇ ਕੱਦ ਕਾਠ ਦੀ। ਲਿਆ ਵੀਰ ਵਾਪਸ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ। ਚਾਰੇ ਥਣ ਸੋਹਣੇ ਆ, ਨਿਖੜਵੇਂ, ਇੱਕੋ ਸਾਈਜ਼ ਦੇ ਤੋਂ ਬੰਦ ਹੋ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਹਾਈਟ ਬਹੁਤ ਵੱਡੀ ਹੈ ਜੀ ਮੱਝ ਦੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਤੇ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਹੈ। ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਸੋਲਾਂ ਕਿਲੋ ਪਿਛਲੀ ਵਾਰ ਚੋਇਆ, ਸੋਲਾਂ ਪਲੱਸ ਦੀ ਬਾਈ ਉਮੀਦ ਕਰਦੇ ਆ। ਬਾਕੀ ਸੇਵਾ ਗੌਰ ਚੰਗੀ ਹੋ ਜੇ ਤਾਂ ਵੱਧ ਵੀ ਦੇ ਸਕਦੀ ਹੈ। ਚੌੜਾ ਪਿੱਠ ਪੂੜਾ ਜੀ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਵੀਰੇ ਇੱਕ ਲੱਖ ਰੁਪਇਆ ਕਰਦਾ, ਮਾਨ ਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜਾਊਗਾ ਜੀ? ਠੀਕ ਹੈ, ਇੱਕ ਲੱਖ ਰੁਪਈਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਵਿੱਚੋਂ ਮਾਨਦਾਨ ਜ਼ਰੂਰ ਕਰ ਦਾਂਗੇ ਜੀ। ਦੋ ਨੰਬਰ ਇਹ ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਇੱਕ ਮਹੀਨੇ ਦੀ ਕੱਚੀ ਹੈ।
ਠੀਕ ਆ ਜੀ।
ਹਾਂ, ਮੂੰਹ ਤੋਂ ਵੀਰੇ ਚੌਗੀ ਹੈ।
ਤੇ ਮੂੰਹ ਤੋਂ ਜੀ? ਮੂੰਹ ਤੋਂ ਚੌਗੀ ਆ, ਇੱਕ ਮਹੀਨੇ ਦੀ ਕੱਚੀ ਆ। ਤੇ ਮਦਰ ਮਿਲਕ ਰਿਕਾਰਡ ਕੀ ਆ ਬਾਈ ਇਹਦਾ?
ਮਦਰ ਮੈਂ ਰਿਕਾਰਡ ਵੀਰੇ ਚਾਲੀ ਕਿਲੋ ਆਪਾਂ ਚੋਇਆ, ਆਪਣੇ ਕੋਲੇ ਵੱਛੀ ਉਹ ਵੀ ਆਪਾਂ ਹੀ ਪਾਲੀ ਸੀ, ਯਾਨੀ ਉਹਦੀ ਡੈਥ ਹੋ ਗਈ ਸੀਗੀ ਦੂਜੇ ਸੂਏ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਤੇ ਤਕਰੀਬਨ ਇੱਕ ਮਹੀਨੇ ਦੀ ਕੱਚੀ ਹੈ। ਤੇ ਸੀਮਨ ਇਹਦੇ ਦਾ ਪਤਾ ਕਿ ਬਈ ਨਹੀਂ ਪਤਾ?
ਨਹੀਂ ਵੀਰੇ, ਡਾਕਟਰ ਨਾਲ ਕਨੈਕਟ ਕਰਾ ਦਾਂਗੇ ਆਪਾਂ, ਜੋ ਵੀ ਵੀਰ ਸੌਦਾ ਕਰੂਗਾ।
ਇਹਦਾ ਵੀ ਡਾਕਟਰ ਨਾਲ ਕਨੈਕਟ ਕਰ ਸਕਦੇ। ਠੀਕ ਆ ਜੀ। ਠੀਕ ਆ, ਊਂ ਚੰਗਾ ਹੀ ਭਰਾਇਆ ਹੋਇਆ ਸੀਮਨ ਬਾਈ।
ਹਾਂ ਵੀਰੇ,
ਠੀਕ ਆ ਜੀ। ਇਹ ਵੀ ਤੋਰ ਕੇ ਦਿਖਾ ਦਿਓ। ਹਾਈਟ ਚੈੱਕ ਕਰ ਲਓ ਜੀ ਵੱਛੀ ਦੀ। ਬਾਈ ਦਾ ਤਕਰੀਬਨ ਛੇ ਫੁੱਟ ਕੱਦ ਆ ਤੇ ਬਾਈ ਦੇ ਮੋਢੇ ਤੇ ਕਰਾਉਂਦੀ, ਥੋੜੀ ਜਿਹੀ ਡਰਦੀ ਆ ਜੀ। ਦੇਖ ਸਕਦੇ ਹੋ, ਮੂੰਹ ਤੋਂ ਬਾਈ ਚੌਗੀ ਦੱਸਦਾਗਾ।
ਇਹਦੀ ਮਾਂ ਦਾ ਚਾਲੀ ਕਿਲੋ ਦੁੱਧ ਦਾ ਰਿਕਾਰਡ ਸੀ। ਜਾਤ ਬਰੀਡ ਚੈੱਕ ਕਰ ਲਓ ਜੀ, ਫੁੱਲ ਆ ਪੂਰੀ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਮਹੀਨੇ ਦੀ ਕੱਚੀ ਆ ਜੀ। ਝੋਲੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਹਜੇ ਤਾਂ ਝੋਲੀ ਬਣਾਉਣੀ ਸਟਾਰਟ ਹੀ ਕੀਤੀ ਆ ਜੀ ਵੱਛੀ ਨੇ। ਬਾਕੀ ਜਦੋਂ ਮੌਕੇ ਤੇ ਆਈ ਪੂਰਾ ਵੱਡਾ ਹਵਾਨਾ ਤਿਆਰ ਕਰਨਾ, ਕਿਉਂਕਿ ਹਾਈਟ ਬਹੁਤ ਵੱਡੀ ਆ ਤੇ ਜਾਤ ਬਰੀਡ ਫੁੱਲ ਆ ਜੀ। ਸੋਹਣੀ ਫੇਸ ਕੁਆਲਿਟੀ ਆ, ਰੰਗ ਰੂਪ ਦੀ ਸੋਹਣੀ ਆ, ਦੇਖ ਸਕਦੇ ਹੋ। ਪਿਓਰ ਐਚ ਐਫ, ਮੂੰਹ ਤੋਂ ਚਾਰ ਦੰਦ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਵੀਰੇ ਫੋਨ ਤੇ ਕਰਾਂਗੇ, ਕਿਉਂਕਿ ਇਹ ਕੱਚੀ ਆ ਤੇ ਅਜੇ ਰੇਟ ਤਾਂ ਨਹੀਂ।
ਇਹ ਤਾਂ ਫੋਨ ਤੇ। ਠੀਕ ਆ, ਇਹ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਕਿਉਂਕਿ ਮਹੀਨੇ ਅੱਜ ਦਾ ਰੇਟ ਹੋਰ ਹੋਊਗਾ ਤੇ ਇੱਕ ਮਹੀਨੇ ਨੂੰ ਰੇਟ ਹੋਰ ਹੋਊਗਾ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਲੈ। ਤਿੰਨ ਨੰਬਰ, ਇਹ ਗਾਂ ਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਦੂਜੇ ਸੂਏ ਸੂਈ ਹੋਈ ਆ ਇੱਕ ਮਹੀਨੇ ਦੀ।
ਠੀਕ ਆ ਜੀ, ਬੱਚਾ ਜੀ
ਬੱਚਿਆਂ ਦਾ ਬੱਚਾ ਸੀਗਾ, ਉਹ ਮਰ ਗਿਆ ਜੀ।
ਐਕਸਪਾਇਰੀ ਹੋ ਗਿਆ। ਤੇ ਕਿੰਨਾ ਦੁੱਧ ਨੈਟ ਕੰਡੇ ਵਾਲਾ ਤਿਆਰ ਆ ਜੀ?
ਇਸ ਟਾਈਮ ਵੀਰੇ ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ।
ਠੀਕ ਆ, ਗਿਆਰਾਂ ਕਿਲੋ ਤਿਆਰ ਆ ਜੀ।
ਹਾਂ,
ਜੇ ਕੋਈ ਵੀਰ ਦੋ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ?
ਦੋ ਦੀ ਬਾਈ ਚਾਰ ਟਾਈਮ ਚਵਾਈ ਕਰ ਸਕਦਾ।
ਠੀਕ ਹੈ ਜੀ, ਕੱਢ ਲਓ ਜੀ ਬਾਹਰ। ਕ੍ਰੋਸ ਬਰੀਡ ਦੀ ਗਾਂ ਏ, ਦੇਖ ਸਕਦੇ ਹੋ, ਗਰਮੀ ਰਹਿਤ ਗਾਂ ਕਹਿ ਸਕਦੇ ਆ ਆਪਾਂ ਇਹਨੂੰ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਸੋਹਣੀ ਆ, ਸ਼ਾਈਨਿੰਗ ਸਕਿਨ ਬਹੁਤ ਆ ਜੀ। ਗਿਆਰਾਂ ਕਿਲੋ ਬਾਈ ਦੱਸਦਾ ਏ, ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਸੀਲ ਸਾਊ ਪੂਰੀ ਆ ਜੀ, ਪੂਰੀ ਸੀਲ ਸਾਊ ਆ।
ਹਾਂ ਵੀਰੇ, ਠੰਡੀ ਸੀਲ ਪੂਰੀ ਆ।
ਥਣਾਂ ਦੇ ਸਾਈਜ਼ ਸੋਹਣੇ ਆ ਜੀ, ਦੇਖ ਸਕਦੇ ਹੋ। ਹੱਥੀ ਚਵਾਈ ਵਾਲੇ ਚਾਰੇ ਥਣ ਨਿਖੜਵੇਂ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹੈਵੀ weight ਦੀ ਗਾਂ ਹੈ ਜੀ। ਗਿਆਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ, ਬਾਈ ਦੱਸਦਾ ਮਹੀਨਾ ਕੁ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਹੋ ਗਿਆ ਜੀ। ਫੇਸ ਕੁਆਲਿਟੀ ਸੋਹਣੀ ਆ। ਕਿੰਨਵੇਂ ਸੂਏ ਸੂਈ ਬਾਈ ਇਹ?
ਇਹ ਵੀਰੇ ਦੂਜੇ ਸੂਏ ਸੂਈ ਹੋਈ ਆ,
ਠੀਕ ਆ, ਦੂਜੇ ਸੂਏ ਸੂਈ ਹੋਈ ਹੈ। ਇਹਦਾ ਮੁੱਲ ਬਾਈ?
ਠੰਡੀ ਸੀਲ ਪੂਰੀ ਆ।
ਸੀਲ ਸਾਊ ਪੂਰੀ ਆ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ। ਬਾਈ ਨੇ ਤੁਹਾਨੂੰ ਹੱਥ ਲਾ ਕੇ ਦਿਖਾ ਹੀ ਦਿੱਤਾ ਏ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀਰੇ ਛੱਤੀ ਹਜ਼ਾਰ ਮੁੱਲ ਕਰਦੇ ਆ, ਮਾਨਤਾ ਨੇ ਇਹਦੇ ਚੋਂ।
ਠੀਕ ਆ, ਮਾਨਤਾਨ ਇਹਦਾ ਵੀ ਹੋ ਜੂ। ਛੱਤੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਮੌਕੇ ਤੇ ਮਾਨਤਾਨ ਜ਼ਰੂਰ ਕਰ ਦੇਣਗੇ। ਜਿਹੜਾ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।